Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹੈਲਦੀ ਹੈਲਦੀ ਚੀਜ਼ਾਂ ਦਿਖਾਵਾਂ ਤੇ ਜੋ ਕਿ ਸਾਡੇ ਬੱਚਿਆਂ ਵਾਸਤੇ, ਸਾਡੇ ਪਰਿਵਾਰ ਵਾਸਤੇ ਬਹੁਤ ਹੀ ਲਾਭਦਾਇਕ ਹੁੰਦੀਆਂ ਨੇ। ਅੱਜ ਮੈਂ ਜਿਹੜਾ ਜੂਸ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ, ਚਾਹੇ ਤੁਸੀਂ ਦੁੱਧ ਦਹੀਂ ਨਾ ਦਿਓ, ਘਿਓ ਨਾ ਦਿਓ, ਪਰ ਇਹ ਜੂਸ ਬੱਚਿਆਂ ਨੂੰ ਜ਼ਰੂਰ ਦਿਓ। ਤੁਹਾਨੂੰ ਪਤਾ ਅੱਜ ਕੱਲ੍ਹ ਕਦੀ ਡੇਂਗੂ ਚੱਲ ਪੈਂਦਾ, ਕਦੀ ਮਲੇਰੀਆ ਚੱਲ ਪੈਂਦਾ, ਕਦੀ ਕੋਈ ਬੁਖਾਰ, ਕਦੀ ਕੋਈ ਬੁਖਾਰ। ਬੱਚਿਆਂ ਨੂੰ ਸਕੂਲਾਂ 'ਚ, ਕਾਲਜਾਂ 'ਚ ਇਨਫੈਕਸ਼ਨ ਤਕਰੀਬਨ ਹੋ ਜਾਂਦੀ ਹੈ ਇੱਕ ਦੂਜੇ ਤੋਂ। ਬਟ ਅਗਰ ਅਸੀਂ ਇਹਨੂੰ ਲੜਨ ਵਾਸਤੇ ਸਾਡੀ ਤਾਕਤ ਹੋਏਗੀ ਸਰੀਰ ਦੇ ਵਿੱਚ, ਤੇ ਸਾਡੇ ਸਰੀਰ ਨੂੰ ਕੁਛ ਨਹੀਂ ਹੋਏਗਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ, ਚਾਹੇ ਅਸੀਂ ਜਿੱਥੇ ਮਰਜ਼ੀ ਹੋ ਕੇ ਆ ਜਾਈਏ। ਅੱਜ ਮੈਂ ਜਿਹੜੀਆਂ ਜਿਹੜੀਆਂ ਚੀਜ਼ਾਂ ਇਹਦੇ 'ਚ ਪਾ ਰਹੀ ਹਾਂ, ਇਹ ਸਿਹਤ ਵਾਸਤੇ ਸਾਡੇ ਬਹੁਤ ਵੀ ਲਾਭਦਾਇਕ ਨੇ, ਕਿਉਂਕਿ ਅਸੀਂ ਅਗਰ ਇੱਕ ਵਾਰੀ ਹਫਤੇ 'ਚ ਇੱਕ ਵਾਰੀ ਜਾਂ ਦੋ ਵਾਰੀ ਜਾਂ ਤਿੰਨ ਵਾਰੀ ਵੀ ਜੂਸ ਪੀ ਲਾਂਗੇ ਨਾ ਇਹਦਾ, ਤੇ ਸਾਡੇ ਵਾਸਤੇ ਬਹੁਤ ਸਰੀਰ ਨੂੰ ਲਾਭਦਾਇਕ ਹੋਏਗਾ। ਤਕਰੀਬਨ ਵੈਸੇ ਲੋਕੀ ਇਹਨੂੰ ਖਾਲੀ ਪੇਟ ਪੀਂਦੇ ਨੇ, ਬਟ ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈ ਤਾਂ ਤੁਸੀਂ ਬੱਚਿਆਂ ਨੂੰ ਸ਼ਾਮ ਨੂੰ ਚਾਰ ਵਜੇ, ਪੰਜ ਵਜੇ ਵੀ ਦੇ ਸਕਦੇ ਹੋ, ਦੁਪਹਿਰ ਵੇਲੇ ਵੀ ਦੇ ਸਕਦੇ ਹੋ ਜਾਂ ਬ੍ਰੇਕਫਾਸਟ ਤੋਂ ਬਾਅਦ ਵੀ ਦੇ ਸਕਦੇ ਹੋ, ਬਟ ਇਹ ਜ਼ਰੂਰ ਆਪਣੀ ਖੁਰਾਕ ਵਿੱਚ ਸ਼ਾਮਿਲ ਕਰੋ। ਠੀਕ ਹੈ ਜੀ। ਸਭ ਤੋਂ ਪਹਿਲੇ ਹੈਗੇ ਨੇ ਗਾਜਰਾਂ। ਹੁਣ ਤੁਹਾਨੂੰ ਪਤਾ ਕਿ ਸਰਦੀ ਵਿੱਚ ਇਹੋ ਜਿਹੀਆਂ ਗਾਜਰਾਂ ਮਿਲਦੀਆਂ ਨੇ, ਗਰਮੀ 'ਚ ਇਹੋ ਜਿਹੀਆਂ ਗਾਜਰਾਂ ਆਉਂਦੀ ਹੀ ਨਹੀਂ ਬਿਲਕੁਲ। ਅਗਰ ਆਉਂਦੀਆਂ ਨੇ ਤੇ ਤੁਹਾਨੂੰ ਪਤਾ ਹੈ ਕਿ ਪਿੰਕ ਪਿੰਕ ਕਲਰ ਦੀਆਂ ਹੁੰਦੀਆਂ ਨੇ, ਸੰਤਰੀ ਜਾਂ ਔਰੰਜ ਕਲਰ ਦੀਆਂ, ਪਰ ਸਟੋਰਾਂ ਦੀਆਂ ਹੁੰਦੀਆਂ ਨੇ। ਉਹ ਗਾਜਰ ਅਸਲੀ ਗਾਜਰ ਨਹੀਂ ਹੁੰਦੀ ਜਿਹੜੀ ਕਿ ਅੱਜ ਕੱਲ੍ਹ ਆ ਰਹੀ ਹੈ। ਮੈਂ ਦੇਖੋ ਹੁਣ ਤਿੰਨ ਗਲਾਸ ਬਣਾਉਣਾ ਸੀ, ਮੈਂ ਚਾਰ ਪੰਜ ਗਾਜਰਾਂ ਕੱਟ ਲਈਆਂ ਨੇ। ਧੋ ਕੇ ਇਹਨਾਂ ਨੂੰ ਕੱਟ ਲਓ, ਛਿੱਲਣ ਦੀ ਲੋੜ ਨਹੀਂ। ਅਗਰ ਤੁਹਾਨੂੰ ਕਿਧਰੇ ਨਜ਼ਰ ਆਉਂਦਾ ਕਿ ਥੋੜ੍ਹਾ ਬਹੁਤਾ ਗੰਦ ਲੱਗਿਆ ਹੋਇਆ ਸਾਈਡਾਂ ਤੇ, ਤੇ ਉਹਨੂੰ ਸਾਫ਼ ਕਰ ਦਿਓ, ਅਦਰਵਾਈਜ਼ ਜ਼ਰੂਰਤ ਨਹੀਂ ਹੁੰਦੀ ਹੈ। ਦੇਖੋ ਜਿਵੇਂ ਥੋੜ੍ਹਾ ਜਿਹਾ ਲੱਗਿਆ ਹੋਇਆ, ਇਹਨੂੰ ਕੱਢ ਦੇਣਾ, ਠੀਕ ਹੈ ਜੀ, ਉਹਦੇ ਨਾਲ, ਚਾਕੂ ਦੇ ਨਾਲ। ਬਾਕੀ ਉਸ ਤੋਂ ਇਲਾਵਾ ਅਸੀਂ ਔਰੰਜ ਲੈਣਾ। ਔਰੰਜ ਤੁਸੀਂ ਦੋ ਲੈ ਲਓ, ਇੱਕ ਲੈ ਲਓ, ਤੁਹਾਡੀ ਮਰਜ਼ੀ ਹੈ। ਗਲਾਸ ਦੇ ਮੁਤਾਬਿਕ ਕਿੰਨਾ ਮਟੀਰੀਅਲ ਬਣਾਉਣਾ ਤੁਸੀਂ ਉਹ ਵੀ ਨਾਲ ਲੈਣਾ। ਔਰੰਜ ਨੂੰ ਦੇਖੋ ਮੈਂ ਇਹਦੇ ਵਿੱਚੋਂ ਜਿਹੜੇ ਅਸੀਂ ਸਾਡੇ ਬੀਜ ਨਿਕਾਲ ਲਏ ਨੇ, ਦੋ ਦੋ ਫਾੜ ਕਰਕੇ ਬੀਜ ਨਿਕਾਲ ਲਓ। ਔਰ ਆਵਲਾ, ਆਵਲਾ ਬਹੁਤ ਹੀ ਕੰਪਲਸਰੀ ਹੈ, ਆਵਲਾ ਜ਼ਰੂਰ ਲੈਣਾ, ਸਾਡੀ ਅੱਖਾਂ ਦੀ ਰੋਸ਼ਨੀ ਨੂੰ ਵੀ ਠੀਕ ਕਰਦਾ ਔਰ ਬੱਚਿਆਂ ਦੇ ਦਿਮਾਗ ਵੀ ਤੇਜ਼ ਕਰਦਾ। ਇਹ ਤਾਂ ਤੁਹਾਨੂੰ ਪਤਾ ਹੈ ਕਿ ਆਵਲਾ ਪੇਟ ਵਾਸਤੇ, ਅੱਖਾਂ ਵਾਸਤੇ ਕਿੰਨਾ ਬੈਨੀਫਿਟ ਹੈ। ਜ਼ਰੂਰ ਲੈਣਾ ਆਵਲਾ, ਇਹਦੇ ਵਿੱਚ ਇੱਕ ਜ਼ਰੂਰ ਪਾਉਣਾ। ਅਗਰ ਦੋ ਨਹੀਂ ਪਾਣੇ ਤੇ ਇੱਕ ਪਾ ਦਿਓ। ਮੇਰੇ ਕੋਲ ਵੱਡਾ ਸੀ, ਮੈਂ ਇੱਕ ਪਾਇਆ ਕਿਉਂਕਿ ਮੈਂ ਤਿੰਨ ਗਲਾਸ ਬਣਾ ਰਹੀ ਹਾਂ। ਹੁਣ ਆ ਜਾਓ ਤੁਸੀਂ ਅੱਗੇ, ਖੀਰਾ। ਖੀਰਾ ਚਾਹੇ ਇੱਕ ਪਾ ਲਓ, ਚਾਹੇ ਤੁਸੀਂ ਅੱਧਾ ਪਾ ਲਓ। ਮੈਂ ਅੱਧਾ ਖੀਰਾ ਲਿਆ। ਕੱਚੀ ਹਲਦੀ ਔਰ ਨਾਲ ਹੀ ਅਦਰਕ ਦੀ ਥੋੜ੍ਹੀ ਜਿਹੀਆਂ ਤੁਰੀਆਂ ਲਈ। ਦੇਖੋ ਅਦਰਕ ਤੇ ਕੱਚੀ ਹਲਦੀ ਮੈਂ ਥੋੜ੍ਹਾ ਥੋੜ੍ਹਾ ਲਿਆ ਔਰ ਚਾਰ ਪੰਜ ਲਸਣ ਦੀਆਂ ਤੁਰੀਆਂ ਔਰ ਇੱਕ ਟਮਾਟਰ। ਟਮਾਟਰ ਨੇ ਆਪਣਾ ਬੈਨੀਫਿਟ ਦੇਣਾ ਹੈ ਔਰ ਹਰ ਇੱਕ ਚੀਜ਼ ਦਾ ਆਪਣਾ ਆਪਣਾ ਬੈਨੀਫਿਟ ਹੈ, ਕਿਉਂਕਿ ਇਹ ਕੈਂਸਰ ਵਰਗੇ ਰੋਗਾਂ ਨੂੰ ਵੀ ਇਹ ਦੂਰ ਭਜਾ ਦਿੰਦਾ ਹੈ ਅਗਰ ਅਸੀਂ ਇਹ ਡਰਿੰਕ ਲਵਾਂਗੇ ਤੇ। ਬਹੁਤ ਹੀ ਵਧੀਆ ਡਰਿੰਕ ਹੈ, ਬਟ ਇਹਦੇ 'ਚ ਅਸੀਂ ਮਿੱਠਾ ਨਹੀਂ ਪਾਉਣਾ। ਹਾਂ, ਜੇ ਬੱਚੇ ਨਹੀਂ ਪੀਂਦੇ ਤੇ ਥੋੜ੍ਹਾ ਜਿਹਾ ਮਿੱਠਾ ਤੁਸੀਂ ਇੱਕ ਚਮਚ ਜਾਂ ਡੇਢ ਚਮਚ ਤੁਸੀਂ ਪਾ ਸਕਦੇ ਹੋ, ਨਹੀਂ ਤੇ ਸ਼ਹਿਦ ਦਾ ਇੱਕ ਚਮਚ ਪਾ ਕੇ ਉਹਨਾਂ ਨੂੰ ਦੇ ਸਕਦੇ ਹੋ। ਹੁਣ ਆ ਜਾਓ ਅੱਗੇ, ਚੁਕੰਦਰ।
ਇਹ ਦੇਖੋ ਜੀ, ਚੁਕੰਦਰ ਕਿੰਨੀ ਲਾਭਦਾਇਕ ਹੈ। ਤੁਹਾਨੂੰ ਪਤਾ ਬਲੱਡ ਬਣਾਉਂਦੀ ਹੈ ਬੱਚਿਆਂ ਦਾ। ਅਗਰ ਕਿਸੇ ਬੱਚੇ ਦਾ ਬਲੱਡ ਘੱਟ ਹੋਵੇ ਤਾਂ ਪੂਰਾ ਕਰ ਦਿੰਦੀ ਹੈ। ਪਰਿਵਾਰ ਨੂੰ ਇਹ ਡਰਿੰਕ ਜ਼ਰੂਰ ਪਿਲਾਓ। ਹੁਣ ਦੇਖੋ, ਮੈਂ ਧਨੀਏ ਦੀਆਂ ਡੰਡੀਆਂ ਤੇ ਧਨੀਆ, ਇਹ ਦੇਖੋ ਡੰਡੀਆਂ ਮੈਂ ਸੁੱਟਦੀ ਨਹੀਂ, ਜਾਂ ਮੈਂ ਇਹਦੀ ਚਟਨੀ ਬਣਾ ਲੈਂਦੀ ਹਾਂ। ਇਹ ਡੰਡੀਆਂ ਬਹੁਤ ਹੀ ਲਾਭਦਾਇਕ ਨੇ ਸਾਡੇ ਸਰੀਰ ਵਾਸਤੇ, ਠੰਡਕ ਪਹੁੰਚਾਉਂਦੀਆਂ ਨੇ ਸਾਡੇ ਸਰੀਰ ਨੂੰ, ਠੀਕ ਹੈ। ਉਹਦੇ ਇੱਧਰੋਂ ਮੈਂ ਪੁਦੀਨੇ ਦੀਆਂ ਤਾਜ਼ੀ ਮੈਂ ਪੱਤੀਆਂ ਤੋੜ ਕੇ ਲਿਆਈ ਹਾਂ ਥੋੜ੍ਹੀਆਂ ਜਿਹੀਆਂ, ਕਿਉਂਕਿ ਅੱਜ ਕੱਲ੍ਹ ਪੁਦੀਨਾ ਮਿਲਦਾ ਨਹੀਂ। ਹੁਣ ਤੁਸੀਂ ਸੋਚੋਗੇ ਕਿ ਇੱਕ ਨਿੰਬੂ ਕਿਉਂ ਰੱਖਿਆ? ਇਹ ਐਂਡ ਦੇ ਉੱਤੇ ਅਸੀਂ ਨਿਚੋੜਨਾ। ਜਦੋਂ ਸਾਡਾ ਜੂਸ ਬਣ ਜਾਣਾ, ਅਸੀਂ ਨਿੰਬੂ ਤੇ ਕਾਲਾ ਨਮਕ ਤੇ ਕਾਲੀ ਮਿਰਚ, ਅਗਰ ਕਾਲੀ ਮਿਰਚ ਬੱਚੇ ਨਹੀਂ ਖਾਂਦੇ, ਮਿੱਠਾ ਪਸੰਦ ਕਰਦੇ ਨੇ, ਤੇ ਤੁਸੀਂ ਉਹ ਵੀ ਪਾ ਸਕਦੇ ਹੋ ਤੇ ਤੁਸੀਂ ਸ਼ਹਿਦ ਦਾ ਇੱਕ ਚਮਚ ਵੀ ਪਾ ਸਕਦੇ ਹੋ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ, ਜਿੰਨੀਆਂ ਵੀ ਚੀਜ਼ਾਂ ਨੇ, ਅਸੀਂ ਇੱਕ ਡੋਂਗੇ ਦੇ ਵਿੱਚ ਪਾ ਦੇਵਾਂਗੇ ਇਹਨਾਂ ਨੂੰ। ਇੱਕ ਡੋਂਗਾ ਵੱਡਾ ਲੈ ਲਓ ਔਰ ਉਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਪਲਟ ਲਵੋ ਤੇ ਆਪਣੀ ਮਿਕਸੀ ਵਿੱਚ ਤੁਸੀਂ ਜੂਸਰ ਦੇ ਵਿੱਚ ਜੂਸ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਅੱਛਾ ਜੂਸ ਬਣਦਾ, ਬਹੁਤ ਹੀ ਲਾਭਦਾਇਕ ਜੂਸ ਬਣਦਾ ਔਰ ਬੱਚਿਆਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਅੱਜ ਕੱਲ੍ਹ ਪਤਾ ਤੁਹਾਨੂੰ ਦੁੱਧ ਵਿੱਚ ਕਿੰਨੀਆਂ ਮਿਲਾਵਟਾਂ ਹੋ ਰਹੀਆਂ ਨੇ ਕਿ ਦੁੱਧ ਅੱਛਾ ਨਹੀਂ ਆ ਰਿਹਾ, ਸਾਡੀ ਸਿਹਤ ਵਾਸਤੇ ਠੀਕ ਨਹੀਂ ਹੈ। ਟੀਕੇ ਲਾ ਲਾ ਕੇ ਤੇ ਮੱਝਾਂ ਦੇ ਦੁੱਧ ਨਿਕਾਲ ਰਹੇ ਨੇ, ਉਹੀ ਸਾਡੇ ਬੱਚੇ ਪੀਂਦੇ ਜਾ ਰਹੇ ਨੇ ਔਰ ਬਿਮਾਰ ਹੁੰਦੇ ਜਾਂਦੇ ਨੇ, ਕਮਜ਼ੋਰ ਹੁੰਦੇ ਜਾ ਰਹੇ ਨੇ। ਉਹਨਾਂ 'ਚ ਤਾਕਤ ਹੀ ਨਹੀਂ, ਜਰਾ ਜਿਹਾ ਤੁਰਦੇ ਨੇ ਥੱਕ ਜਾਂਦੇ ਨੇ, ਆਪਣਾ ਬੈਗ ਤੱਕ ਨਹੀਂ ਉਠਾ ਸਕਦੇ ਬੱਚੇ ਅੱਜ ਕੱਲ੍ਹ। ਤੇ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ ਇੱਕ ਡੋਂਗੇ ਵਿੱਚ ਪਾ ਕੇ। ਤੇ ਮੈਂ ਤੁਹਾਨੂੰ ਹੁਣ ਦੇਖੋ, ਜੂਸ ਨਿਕਾਲ ਲੋਗੇ ਤੁਸੀਂ, ਇੰਨਾ ਗਾੜਾ ਗਾੜਾ ਜੂਸ ਨਿਕਲਦਾ ਨਾ ਮਿਕਸੀ ਦੇ ਵਿੱਚ, ਜੂਸਰ ਜਿਹੜਾ ਹੁੰਦਾ, ਮਿਕਸੀ ਦਾ ਜੂਸਰ ਹੁੰਦਾ, ਇੰਨਾ ਗਾੜਾ ਜੂਸ ਨਿਕਲਦਾ ਕਿ ਕਮਾਲ ਹੀ ਹੋ ਜਾਂਦੀ ਹੈ। ਚੁਕੰਦਰ ਚੁਕੰਦਰ ਹੋਵੇ, ਖੀਰਾ ਹੋਵੇ, ਜੋ ਵੀ ਆਪਣੀ ਆਪਣੀ ਚੀਜ਼ ਹੈ, ਹਰ ਇੱਕ ਨੇ ਆਪਣਾ ਆਪਣਾ ਬੈਨੀਫਿਟ ਦੇਣਾ, ਠੀਕ ਹੈ ਜੀ। ਮੇਰੀ ਸਲਾਹ ਤੇ ਚੱਲੋਗੇ ਤੇ ਹਫਤੇ 'ਚ ਤਿੰਨ ਵਾਰੀ ਬੱਚਿਆਂ ਨੂੰ ਇਹ ਜ਼ਰੂਰ ਦਿਓ ਔਰ ਤੁਸੀਂ ਫਿਰ ਦੇਖਣਾ ਕਿ ਜੇ ਬੱਚਿਆਂ ਦੀਆਂ ਥੋੜ੍ਹੇ ਪੈਰਾਂ 'ਚ ਦਰਦ ਹੁੰਦੀ ਹੈ ਜਾਂ ਹੱਡੀਆਂ ਦਰਦ ਹੁੰਦੀਆਂ ਨੇ ਪੈਰਾਂ ਦੀਆਂ ਜਾਂ ਲੱਤਾਂ ਦੀਆਂ, ਜਾਂ ਪੇਟ ਨਹੀਂ ਸੈੱਟ ਬੈਠਦਾ, ਪੇਟ 'ਚ ਰੋਟੀ ਨਹੀਂ ਹਜ਼ਮ ਹੁੰਦੀ, ਗੈਸ ਬਣਦੀ ਹੈ ਜਾਂ ਅੱਖਾਂ ਦੀ ਰੋਸ਼ਨੀ ਦੀ ਪ੍ਰੋਬਲਮ ਹੈ, ਇਹ ਸਾਰੀਆਂ ਚੀਜ਼ਾਂ ਨੂੰ ਦੂਰ ਕਰੇਗੀ। ਇੱਕ ਵਾਰੀ ਤੁਸੀਂ ਦੇ ਕੇ ਦੇਖੋ, ਦੋ ਤਿੰਨ ਮਹੀਨਿਆਂ 'ਚ ਤੁਹਾਨੂੰ ਇਫੈਕਟ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਹਫਤੇ 'ਚ ਤਿੰਨ ਵਾਰੀ ਦਿਓ, ਚਾਰ ਵਾਰੀ ਦਿਓ, ਡੇਲੀ ਦੇ ਸਕਦੇ ਹੋ ਤਾਂ ਬਹੁਤ ਹੀ ਵਧੀਆ। ਅਗਰ ਨਹੀਂ ਡੇਲੀ ਬਣਾ ਸਕਦੇ, ਮਟੀਰੀਅਲ ਕੱਟਣ ਤੇ ਟਾਈਮ ਲੱਗਦਾ, ਜੂਸ ਨਿਕਾਲਣ ਤੇ ਤਾਂ ਦੋ ਮਿੰਟ ਲੱਗਦੇ ਨੇ ਸਿਰਫ। ਮਟੀਰੀਅਲ ਕੱਢਣ ਕੱਟਣ ਤੇ ਪੰਜ ਸੱਤ ਮਿੰਟ, ਦਸ ਮਿੰਟ ਲੱਗ ਜਾਂਦੇ ਨੇ। ਅਗਰ ਤੁਹਾਡੇ ਘਰ ਸਾਰੀਆਂ ਚੀਜ਼ਾਂ ਪਈਆਂ ਨੇ ਤਾਂ ਦਸ ਮਿੰਟ ਤੁਸੀਂ ਕੱਟ ਕੇ ਫਟਾਫਟ ਜੂਸਰ 'ਚ ਪਾਓ। ਨਹੀਂ ਕੱਟਣਾ ਤੇ ਸਾਬਤ ਵੀ ਸੁੱਟ ਸਕਦੇ ਹੋ, ਬਟ ਇਹ ਵੇ ਕਿ ਆਂਵਲਾ ਜਿਹੜਾ ਹੁੰਦਾ ਉਹਨੂੰ ਜ਼ਰੂਰ ਕੱਟਣਾ ਪੈਂਦਾ, ਉਹਦੇ ਵਿੱਚ ਗਿਟਕ ਹੁੰਦੀ ਹੈ। ਬਾਕੀ ਗਾਜਰਾਂ ਤੁਸੀਂ ਸਾਬਤ ਹੀ ਪਾ ਸਕਦੇ ਹੋ। ਔਰੇਂਜ ਤਾਂ ਅਸੀਂ ਕੱਟਦੇ ਹਾਂ ਕਿਉਂਕਿ ਇਹਦੇ ਬੀਜ ਕੌੜੇ ਹੁੰਦੇ ਨੇ ਤੇ ਬੱਚਿਆਂ ਦੇ ਮੂੰਹ 'ਚ ਆ ਜਾਣ ਕੌੜਾ ਤੇ ਫਿਰ ਉਹ ਨਹੀਂ ਪੀਂਦੇ, ਤੁਹਾਨੂੰ ਪਤਾ ਹੀ ਹੈ।
ਇਸ ਵਾਸਤੇ ਮੈਂ ਅੱਜ ਤੁਹਾਨੂੰ ਇਹ ਜੂਸ ਬਣਾ ਕੇ ਦਿਖਾ ਰਹੀ ਹਾਂ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੱਚਿਆਂ ਨੂੰ ਇਹ ਜ਼ਰੂਰ ਪਿਲਾਓ, ਜ਼ਰੂਰ ਪਿਲਾਓ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਕਿੰਨਾ ਵਧੀਆ ਜੂਸ ਬਣਦਾ। ਮੈਂ ਤਕਰੀਬਨ ਡੇਲੀ ਬਣਾਉਂਦੀ ਹਾਂ, ਇਸ ਟਾਈਮ ਚਾਰ ਸਾਢੇ ਚਾਰ ਵਜੇ ਬਣਾਉਂਦੀ ਹਾਂ, ਕਦੀ ਪੰਜ ਵੀ ਵੱਜ ਜਾਂਦੇ ਨੇ। ਅਸੀਂ ਸਾਰੇ ਜਾਣੇ ਪੀਂਦੇ ਹਾਂ। ਮੈਂ ਆਪਣੀ ਪੂਰੀ ਫੈਮਿਲੀ ਨੂੰ ਦਿੰਦੀ ਹਾਂ ਬਣਾ ਕੇ। ਚਾਰ ਗਲਾਸ ਸਾਡੇ ਡੇਲੀ ਬਣਦੇ ਨੇ। ਅਗਰ ਆਵਲੇ ਸਬਜ਼ੀ ਚਾਹੇ ਖਤਮ ਹੋ ਜਾਏ, ਮੈਨੂੰ ਪਰਵਾਹ ਨਹੀਂ ਹੁੰਦੀ, ਪਰ ਮੇਰਾ ਆਵਲਾ, ਚੁਕੰਦਰ ਹੈ, ਕੀਨੂ ਵਗੈਰਾ ਨਹੀਂ ਖਤਮ ਹੋਣੇ ਚਾਹੀਦੇ। ਜਦੋਂ ਮੈਂ ਦੇਖਦੀ ਹਾਂ ਖਤਮ ਹੋਣ ਵਾਲੇ ਨੇ, ਮੈਂ ਉਸੇ ਵੇਲੇ ਲੈ ਲੈਂਦੀ ਹਾਂ ਭਈਆ ਤੋਂ, ਜਿਹੜੇ ਸਬਜ਼ੀ ਵਾਲੇ ਆਉਂਦੇ ਨੇ, ਠੀਕ ਹੈ ਜੀ। ਤੇ ਤਕਰੀਬਨ ਤੁਸੀਂ ਇਹਨਾਂ ਨੂੰ ਹਫਤੇ 'ਚ ਦੋ ਜਾਂ ਤਿੰਨ ਵਾਰੀ ਜ਼ਰੂਰ ਦਿਓ। ਡੇਲੀ ਨਹੀਂ ਤੁਹਾਡੇ ਕੋਲ ਟਾਈਮ ਤੇ ਕੋਈ ਗੱਲ ਨਹੀਂ, ਤੁਸੀਂ ਹਫਤੇ 'ਚ ਤਿੰਨ ਵਾਰੀ ਦੇ ਦਿਓ, ਦੋ ਵਾਰੀ ਦੇ ਦਿਓ, ਬਟ ਦੇਣਾ ਜ਼ਰੂਰ ਹੈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਗਲਾਸ ਬਣਾ ਕੇ ਦਿਖਾਉਂਦੀ ਕਿ ਕਿੰਨੇ ਵਧੀਆ ਔਰ ਇਸ ਇੰਨਾ ਗਾੜਾ ਜੂਸ ਬਣਦਾ ਨਾ, ਪੀ ਕੇ ਵੀ ਮਜ਼ਾ ਆ ਜਾਂਦਾ, ਇੱਕ ਵਾਰੀ ਪੂਰੀ ਐਨਰਜੀ ਆ ਜਾਂਦੀ ਹੈ ਸਰੀਰ ਦੇ ਵਿੱਚ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਾ ਜੂਸ ਨਿਕਾਲ ਲਿਆ, ਪੂਰਾ ਡੋਂਗਾ ਭਰਿਆ ਹੋਇਆ ਸੀ ਮਟੀਰੀਅਲ ਦਾ ਤੁਹਾਡੇ ਸਾਹਮਣੇ। ਔਰ ਇਹ ਦੇਖੋ, ਤਿੰਨ ਗਲਾਸ ਨਿਕਲਿਆ। ਅਗਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਮਟੀਰੀਅਲ ਤੁਸੀਂ ਜ਼ਿਆਦਾ ਬਣਾ ਲੈਣਾ, ਠੀਕ ਹੈ ਜੀ। ਤੇ ਅਗਰ ਤਿੰਨ ਗਲਾਸ ਬਣਾਉਣਾ ਤੇ ਇੰਨਾ ਮਟੀਰੀਅਲ ਬਹੁਤ ਹੈ। ਹੁਣ ਇਸ ਦੇ ਨਾਲ ਹੀ ਮੈਂ ਹੁਣ ਚੀਨੀ ਪਾਵਾਂਗੀ, ਇੱਕ ਜਾਂ ਡੇਢ ਚਮਚ, ਕਿਉਂਕਿ ਅਸੀਂ ਛੋਟੂ ਵਾਸਤੇ ਕੱਢਣਾ ਹੁੰਦਾ, ਅਸੀਂ ਆਪ ਨਹੀਂ ਚੀਨੀ ਪਾਉਂਦੇ ਤੇ ਨਿੰਬੂ ਵੀ ਨਹੀਂ ਉਹਨੂੰ ਪਾ ਕੇ ਦੇਣਾ। ਸਿਰਫ ਚੀਨੀ ਹਲਕੀ ਜਿਹੀ ਪਾ ਕੇ ਉਹਨੂੰ ਦੇ ਦੇਣੀ ਹੈ। ਅਸੀਂ ਆਪਣੇ ਵਾਸਤੇ ਨਿੰਬੂ ਵੀ ਨਿਚੋੜਾਂਗੇ ਤੇ ਚੀਨੀ ਵੀ ਪਾਵਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਦੇਖੋ ਕਾਲਾ ਨਮਕ ਪਾਉਣ ਲੱਗਿਆ ਵਿੱਚ ਤੇ ਨਾਲ ਹੀ ਮੈਂ ਅੱਧਾ ਨਿੰਬੂ ਨਿਚੋੜਨ ਲੱਗਿਆ ਵਿੱਚ, ਤੇ ਉਸ ਤੋਂ ਬਾਅਦ ਮੈਂ ਗਲਾਸਾਂ 'ਚ ਪਾ ਕੇ ਪੀ ਲਾਂਗੇ ਅਸੀਂ, ਠੀਕ ਹੈ ਜੀ। ਤੁਸੀਂ ਇਹ ਵਾਲੀ ਰੈਸਪੀ ਨੂੰ ਜ਼ਰੂਰ ਇੱਕ ਵਾਰੀ ਟਰਾਈ ਕਰਨਾ, ਬਹੁਤ ਹੀ ਵਧੀਆ ਜੂਸ ਬਣਦਾ ਹੈ, ਹੈਲਦੀ ਜੂਸ। ਔਰ ਦੇਖੋ ਗਾੜਾ ਕਿੰਨਾ, ਮੈਂ ਤੁਹਾਨੂੰ ਚਮਚ ਨਾਲ ਦਿਖਾਉਂਦੀ ਹਾਂ ਕਿੰਨਾ ਗਾੜਾ ਬਣਿਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗਾੜਾ ਬਣਿਆ, ਕਿਉਂਕਿ ਅਸੀਂ ਇਹਦੇ 'ਚ ਪਾਣੀ ਬਿਲਕੁਲ ਵੀ ਨਹੀਂ ਪਾਣਾ। ਜਦੋਂ ਅਸੀਂ ਕਿਤੇ ਸ਼ੋਪ ਤੋਂ ਜਾਂ ਬਾਜ਼ਾਰ ਤੋਂ ਪੀਂਦੇ ਹਾਂ ਤਾਂ ਕਿੰਨਾ ਕਿੰਨਾ ਵਿੱਚ ਸ਼ਰਬਤ ਪਾ ਦਿੰਦੇ ਨੇ ਚੀਨੀ ਵਾਲਾ, ਤੇ ਉਹ ਪਤਲਾ ਹੋ ਜਾਂਦਾ ਹੈ, ਤੇ ਇਹ ਬਹੁਤ ਹੀ ਗਾੜਾ ਤੇ ਹੈਲਦੀ ਬਣਦਾ ਹੈ। ਤੇ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।